ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਪਨੀਰ ਭੁਰਜੀ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਈ ਦਿਨ ਪਹਿਲਾਂ ਕਮੈਂਟ, ਵੀਡੀਓ ਥੋੜੀ ਜੀ ਹੋ ਗਈ ਲੇਟ, ਪਨੀਰ ਭੁੱਜੀ ਬਾਰੇ। ਸੋ ਅੱਜ ਆਪਾਂ ਨੇ ਬਣਾਈ ਹੈ ਜੀ halwai style, dhaba style paneer bhurji. ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ ਪਨੀਰ ਭੁੱਜੀ। ਜਿਹੜਾ ਜਿਹੜਾ ਮੈਂ ਸਮਾਨ ਲਿਆ ਤੁਹਾਨੂੰ ਉਹ ਵੀ ਦੱਸਦੇ ਹਾਂ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਰੈਸਪੀ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਆਜੋ ਜੀ ਫਿਰ ਰੈਸਪੀ ਕਰਦੇ ਹਾਂ ਸਟਾਰਟ। ਪਨੀਰ ਭੁੱਜੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਪਨੀਰ, ਜਿਹੜਾ ਕਿ ਮੈਂ 250 ਗ੍ਰਾਮ ਪਨੀਰ, ਠੀਕ ਹੈ ਜੀ, ਕੱਦੂਕਸ ਕਰ ਲਿਆ। ਟੋਟਲ 250 ਗ੍ਰਾਮ ਪਨੀਰ ਇਹ ਮੋਟਾ ਮੋਟਾ ਕੱਦੂਕਸ ਕਰ ਲੈਣਾ ਤੇ ਉਸ ਤੋਂ ਬਾਅਦ ਥੋੜਾ ਜਿਹਾ ਪਨੀਰ ਆਪਾਂ ਬਰੀਕ ਬਰੀਕ ਕੱਟ ਕੇ ਪਾਉਂਗੇ। ਉਸ ਤੋਂ ਬਾਅਦ ਆਪਣੇ ਕੋਲ ਹਰਾ ਧਨੀਆ ਜੀ ਬਰੀਕ ਕੱਟਿਆ ਹੋਇਆ, ਇੱਕ ਟਮਾਟਰ ਹੈ ਬਰੀਕ ਕੱਟਿਆ ਹੋਇਆ ਤੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਹੈ ਬਰੀਕ ਕੱਟੇ ਹੋਏ, ਥੋੜਾ ਜਿਹਾ ਲਸਣ ਹੈ ਜੀ, ਅਦਰਕ ਵੀ ਪਾ ਸਕਦੇ ਹੋ, ਤੇ ਥੋੜੀ ਜਿਹੀ ਹੈਗੀ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ। ਤੇ ਲਓ ਜੀ ਹੁਣ ਮਾਰਦੇ ਇਹਨੂੰ ਆਪਾਂ ਤੜਕਾ। ਤੜਕਾ ਮਾਰਨ ਤੋਂ ਪਹਿਲਾਂ ਬਣਾਉਂਦੇ ਆ ਜੀ ਆਪਾਂ ਇਹਦੇ ਵਾਸਤੇ ਮਸਾਲਾ। 2 ਚਮਚ ਦਹੀਂ ਲੈ ਲੈਣੇ ਆ, ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਜ਼ਿਆਦਾ। ਤੇ ਇਹਦੇ 'ਚ ਪਾਵਾਂਗੇ ਆਪਾਂ 1 ਚਮਚ ਬੇਸਣ, ਅੱਧਾ ਛੋਟਾ ਚਮਚ ਦੇਗੀ ਮਿਰਚ, ਅੱਧਾ ਛੋਟਾ ਚਮਚ ਧਨੀਆ ਪਾਊਡਰ ਤੇ ਅੱਧਾ ਛੋਟਾ ਚਮਚ ਕਿਚਨ ਕਿੰਗ, ਤੇ ਅੱਧੇ ਚਮਚ ਤੋਂ ਵੀ ਘੱਟ ਪਾਵਾਂਗੇ ਹਲਦੀ। ਤੇ ਸਾਰੇ ਮਟੀਰੀਅਲ ਨੂੰ ਕਰ ਲਾਂਗੇ ਮਿਕਸ ਤੇ ਥੋੜਾ ਜਿਹਾ ਕਰ ਲਾਂਗੇ ਇਹਦੇ 'ਚ ਪਾਣੀ ਐਡ। ਤੇ ਐਦਾਂ ਦਾ ਮਸਾਲਾ ਜਿਹੜਾ ਆਪਾਂ ਨੇ ਤਿਆਰ ਕਰ ਲੈਣਾ ਹੈ ਜੀ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਜਾਂ ਕਿਸੇ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ, ਜਾਂ ਤੁਸੀਂ ਰਿਫਾਇੰਡ ਵੀ ਪਾ ਸਕਦੇ ਹੋ, ਦੇਸੀ ਘੀ ਵੀ ਪਾ ਸਕਦੇ ਹੋ, ਜਾਂ ਮੱਖਣ ਪਾ ਸਕਦੇ ਹੋ, ਬਟਰ ਜਾਣੀ, ਠੀਕ ਹੈ ਜੀ। ਤੇ ਲਓ ਜੀ ਸਰ੍ਹੋਂ ਦੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਗਿਆ ਜੀ। 1-1.5 ਚਮਚ ਪਾਵਾਂਗੇ ਜੀਰਾ, ਇਹਨੂੰ ਹਲਕਾ ਜਿਹਾ ਭੁੰਨਾਂਗੇ। ਉਸ ਤੋਂ ਬਾਅਦ ਬਰੀਕ ਕੱਟਿਆ ਹੋਇਆ ਲਸਣ, ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਣਾ ਇਹ, ਮੰਨ ਲਓ ਬਰਾਊਨ ਨਹੀਂ ਕਰਨਾ ਹੈ। ਤੇ ਜਦੋਂ ਹਲਕਾ ਜਿਹਾ ਭੁੰਨਿਆ ਗਿਆ, ਉਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼। ਤੇ ਇਹਨੂੰ ਆਪਾਂ ਭੁੰਨਾਂਗੇ ਜੀ 2 ਤੋਂ 3 ਮਿੰਟ, ਕਿਉਂਕਿ ਪਿਆਜ਼ ਆ ਜਿਹੜਾ ਜ਼ਿਆਦਾ ਆਪਾਂ ਨੇ ਬਰਾਊਨ ਨਹੀਂ ਕਰਨਾ ਹੈ, ਸਿਰਫ ਥੋੜਾ ਜਿਹਾ ਭੁੰਨਣਾ ਏ, ਕਿਉਂਕਿ ਜਿਹੜਾ ਆਪਾਂ ਭੁੱਜੀ ਬਣਾਉਂਦੇ ਆ ਪਨੀਰ ਦੀ, ਉਹਦੇ ਵਿੱਚ ਪਿਆਜ਼ ਆ ਜਿਹੜਾ ਜ਼ਿਆਦਾ ਬਰਾਊਨ ਨਹੀਂ ਹੁੰਦਾ। ਜੇ ਜ਼ਿਆਦਾ ਪਿਆਜ਼ ਨੂੰ ਬਰਾਊਨ ਕਰੋਗੇ ਤਾਂ ਭੁੱਜੀ ਆ ਜਿਹੜੀ ਆਪਣੀ ਚੀੜੀ ਚੀੜੀ ਜੀ ਬਣੂਗੀ। ਇਸ ਕਰਕੇ ਪਿਆਜ਼ ਥੋੜਾ ਜਿਹਾ ਕੱਚਾ ਰੱਖਣਾ, ਇਹਨਾਂ ਨਾਲ ਭੁੱਜੀ ਆ ਜਿਹੜੀ ਖਿਲੀ ਖਿਲੀ ਬਣੂਗੀ ਪੂਰੀ। ਤੇ ਲਓ ਜੀ ਇਹਨੂੰ ਭੁੰਨਦੇ ਆਪਾਂ 1 ਤੋਂ 2 ਮਿੰਟ।
ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਹਰੀ ਮਿਰਚ, ਚਾਹੇ ਕੱਟੀ ਹੋਈ ਪਾ ਲਿਓ ਜਾਂ ਮਿਕਸੀ ਕੀਤੀ ਹੋਈ ਪਾ ਲਿਓ। ਤੇ ਇਹਨੂੰ ਮਿਕਸ ਕਰ ਦਾਂਗੇ। ਥੋੜ੍ਹੀ ਸ਼ਿਮਲਾ ਮਿਰਚ ਐਡ ਕਰ ਦਾਂਗੇ ਕੱਟੀ ਹੋਈ ਬਰੀਕ, ਇਹ ਆਪਸ਼ਨਲ ਹੈ। ਤੇ ਉਸ ਤੋਂ ਬਾਅਦ ਕਰਾਂਗੇ ਐਡ ਇਹਦੇ ਵਿੱਚ ਆਪਾਂ ਇੱਕ ਟਮਾਟਰ ਬਰੀਕ ਕੱਟਿਆ ਹੋਇਆ। ਤੇ ਇਹਨੂੰ ਹਲਕਾ ਜਿਹਾ 1 ਤੋਂ 2 ਮਿੰਟ ਭੁੰਨਾਂਗੇ। ਜਦੋਂ ਹਲਕੇ ਜਿਹੇ ਆਪਣੇ ਸਾਰੇ ਇਹ ਮਟੀਰੀਅਲ ਭੁੰਨਿਆ ਗਿਆ, ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਅੱਧਾ ਛੋਟਾ ਚਮਚ ਦੇਗੀ ਮਿਰਚ ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ ਕਲਰ ਵਾਸਤੇ। ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਜਦੋਂ ਹਲਕਾ ਜਿਹਾ ਭੁੰਨਿਆ ਗਿਆ ਇਹ, ਫਿਰ ਆਪਾਂ ਇਹਦੇ 'ਚ ਐਡ ਕਰ ਦਾਂਗੇ ਜਿਹੜਾ ਆਪਾਂ ਨੇ ਮਸਾਲਾ ਬਣਾ ਕੇ ਰੱਖਿਆ ਤਾ। ਤੇ ਇਹਨੂੰ ਕਰਾਂਗੇ ਸਾਰੇ ਮਟੀਰੀਅਲ ਨੂੰ ਮਿਕਸ। ਸੇਕ ਥੋੜ੍ਹਾ ਜਿਹਾ ਘੱਟ ਕਰ ਲਾਂਗੇ ਤੇ ਇਹਨੂੰ ਆ ਜਿਹੜਾ ਆਪਾਂ 1 ਤੋਂ 2 ਮਿੰਟ ਭੁੰਨਾਂਗੇ। ਪਹਿਲਾਂ ਇਹਦੇ ਵਿੱਚ ਪਨੀਰ ਜਿਹੜਾ ਆਪਾਂ ਕੱਟਿਆ ਹੋਇਆ ਪਾ ਦਾਂਗੇ ਬਰੀਕ ਬਰੀਕ। ਸੇਕ ਥੋੜ੍ਹਾ ਜਿਹਾ ਮੀਡੀਅਮ, ਤੇ ਨਾਲੇ ਆਪਾਂ ਨੇ ਕੱਦੂਕਸ ਕੀਤਾ ਹੋਇਆ ਜਿਹੜਾ ਪਨੀਰ, ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ। ਤੇ ਇਹਨੂੰ ਕਰਾਂਗੇ ਮਿਕਸ ਸਾਰੇ ਨੂੰ। ਤੇ ਨਮਕ ਪਾ ਦਾਂਗੇ ਜੀ ਟੇਸਟ ਅਕੋਰਡਿੰਗ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ। ਤੇ ਇਹਨੂੰ ਕਰ ਦਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਸੇਕ ਤੇਜ਼ ਕਰ ਲਾਂਗੇ ਤੇ ਇਹਨੂੰ ਆਪਾਂ 3 ਤੋਂ 4 ਮਿੰਟ ਆ ਜਿਹੜਾ, ਠੀਕ ਹੈ ਜੀ, ਪਕਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਪਲੇਟ 'ਚ ਕੱਢ ਕੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਭੁੱਜੀ ਬਣ ਕੇ ਰੈਡੀ ਹੈ ਜੀ। ਗੈਸ ਕਰਦੇ ਆ ਬੰਦ। ਇਹਦੇ ਤੇ ਪਾਉਂਦੇ ਆ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਬਿਲਕੁਲ ਸਿੰਪਲ ਰੈਸਪੀ ਪਨੀਰ ਭੁੱਜੀ ਬਣ ਕੇ ਰੈਡੀ ਹੈ ਜੀ। ਤੇ ਹੁਣ ਕੱਢਦੇ ਇਹਨੂੰ ਆਪਾਂ ਪਲੇਟ ਦੇ ਵਿੱਚ। ਤੇ ਲਓ ਜੀ, ਪਨੀਰ ਭੁੱਜੀ ਬਣ ਕੇ ਰੈਡੀ ਹੈ ਜੀ। ਕਲਰ ਦੇਖੋ ਜੀ ਭੁੱਜੀ ਦਾ ਕਿੰਨਾ ਪਿਆਰਾ ਆ ਗਿਆ। ਸੋ ਇਸ ਤਰੀਕੇ ਨਾਲ ਬਿਲਕੁਲ ਸਿੰਪਲ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ ਘਰੇ ਪੂਰੀ ਐਨ dhaba halwai style paneer bhurji. So video ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।